ਇਹ ਨੰਦੀ ਜੀ ਕਾਲ ਡਿਊਟੀ ਤੋਂ ਆਉਂਦੇ ਹੀ ਸ਼ਾਮਾ ਨੂੰ ਤੇ ਡਿਊਟੀ ਤੋਂ ਆਉਂਦੇ ਆ ਫੇਰ ਇਹ ਗੱਡੀ ਮਾਰੀ ਇਹਨਾਂ ਦੇ ਵਿੱਚ ਤੇ ਇਧਰੋਂ ਕੋਲਿਆ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨਗਲ ਦੀਆਂ ਉਹਦੇ ਵਿੱਚ ਉਹਨਾਂ ਨੇ ਗੱਡੀਆਂ ਲਿਆ ਕੇ ਮਾਰੀ ਆ ਇਹ ਆਪਣੀ ਸਾਈਡ ਤੇ ਜਾ ਰਹੀ ਸੀ ਇਹ ਗਲਤ ਜਾ ਰਹੇ ਗੱਡੀਆਂ ਨੇ ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ ਮਾਰ ਕੇ ਤੇ ਧੂਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਛੁੱਟ ਗਏ ਆ ਤੇ ਗੱਡੀ ਲੈ ਖਾ ਰਹੇ ਸੀ ਇਸ ਕਮਿਟੀ ਗਾਰਡ ਦੇ ਜੁਫਰੀ ਕਰਦੇ ਵਾਲੇ ਹਾਲ ਸਕੂਲ ਦੇ ਵਿੱਚ ਉਥੋਂ ਵਾਪਸ ਲਾਤਾ ਆ ਰਹੇ ਸੀ ਦਰਬਾਨੀ ਰਾਤ ਇਧਰੋਂ ਇੱਕ ਵਰਨਾ ਗੱਡੀ ਜਾ ਰਹੀ ਸੀ ਜਿਹੜਾ ਰਸਤੇ ਵਿੱਚ ਇਹਨਾਂ ਦਾ ਸਿੱਟਾ ਝੋ ਗਿਆ ਜੇ ਬਜ਼ੁਰਗ ਦੀ ਮੌਤ ਹੋ ਗਈ ਤੈਂ ਜੀ ਤਕੋ ਰਾ ਜਿਹੜੇ ਤੁਹਾਡੇ ਹਸਬੰਦ ਜਿਹਨੇ ਡੈਥ ਕੀ ਨਾਮ ਇਹਨਾਂ ਦਾ ਨਾਂ ਸਰਦਾਰ ਜਸਵੰਤ ਸਿੰਘ ਹੈ ਕਿਵੇਂ ਮੌਤ ਹੋਈ ਇਹ ਨਾਂ ਜੀ ਜੀ ਕੱਲ ਡਿਊਟੀ ਤੋਂ ਆਉਂਦੇ ਹੀ ਸ਼ਾਮ ਨੂੰ ਤੇ ਡਿਊਟੀ ਤੋਂ ਆਉਂਦੇ ਆ ਕਹਿਣੇ ਗੱਡੀ ਮਾਰੀ ਇਹਨਾਂ ਦੇ ਵਿੱਚ ਸਾਡਾ ਤੇ ਸਾਰਾ ਕੋਸ਼ੇ ਦੇ ਸੱਤੇ ਹੀ ਤੇਰਾ ਬੱਚਾ ਗੱਡੀ ਚਲਾਉਂਦਾ ਮਾੜੀ ਮੋਟੀ ਅਈ ਤਾਂ ਦੀ ਪਤਾ ਦਵੇ ਕਹਿੰਦੇ ਜਿੰਦੇ ਜੋੜੇ ਅਡਾਕਾਰਿਆ ਨਾਂ ਦੇ ਸੋਤੇ ਚੱਲਦਾ ਹੈ ਸਾਡਾ ਕੋਕਰੀ ਲਾ ਗਿਆ ਜੀ ਮੈਂ ਤੇ ਆਪਨੇ ਪਿਆਰੀ ਮੈਨੂੰ ਤੇ ਰੋਟੀ ਪਾਣੀ ਵੀ ਪਕਾ ਕੇ ਕਵਾਉਂਦੇ ਕਿਥੇ ਡਿਊਟੀ ਕਰਦੇ ਸਨ ਇਹ ਦੁਵਾਂਤ ਖੂਲੇ ਕਰਦੇ ਈ ਡਿਊਟੀ ਜੀ ਤੇ ਕਾ ਤੇ ਆ ਰਹੇ ਸੀ ਪਿੰਡ ਨੂੰ ਸਾਈਕਲ ਤੇ ਆ ਰਹੇ ਕੀ ਮੰਨ ਕਰਦੇ ਹੈ ਪ੍ਰਸ਼ਾਸਨ ਨੂੰ ਵੇਖੋ ਜੀ ਜੋ ਸਾਡਨ ਸਾਬ ਕਲ ਸਾਨੂੰ ਦੇਣ ਕੋਚ ਸਾਡੀ ਮਦਦ ਕਰਨ ਗਰੀਬ ਬੰਦੇ ਆਏ ਇਹ ਤੋਂ ਪਹਿਲਾਂ ਆਰਮੀ ਚ ਜਾ ਰਹੇ ਹਾਂਜੀ ਐ ਗਰੀਬ ਬੰਦੇ ਆ ਗਰਮੀਤ ਸਿੰਘ ਕਿਹੜਾ ਪਿੰਡ ਪਿੰਡਾ ਲਾਵਲਵਾਲ ਜੋ ਬਜ਼ੁਰਗਾਂ ਦੀ ਡੈਥ ਹੋਈ ਹੈ ਕੀ ਮਾਮਲਾ ਜੀ ਬਜ਼ੁਰਗਾਂ ਦੀ ਡੈਥ ਹੋਈ ਹੈ ਜੀ ਸਾਡੇ ਚਾਚਾ ਜੀ ਸਕੂਲ ਦੇ ਵਿੱਚ ਕੰਮ ਕਰਨ ਲਈ ਲੱਗੇ ਇੱਥੇ ਸਕਿਉਰਟੀ ਗਾਰਡ ਰੋਟੀ ਕਰਦੇ ਕਿਹੜੇ ਸਕੂਲ ਦਵੈਂਡ ਪਬਲਿਕ ਜੀ ਜੀ ਇਹ ਸ਼ਾਮ ਨੂੰ ਆ ਰਹੇ ਹੈ ਰੋਜ਼ਾਨਾ ਤੌਰ ਤੇ 6 ਵਜੇ ਨਾਲ ਇਧਰੋਂ ਅਹੀਂ ਮਗਰੇ ਆ ਰਹੇ ਹੈ ਪਹਿਲਾਂ ਸਾਡੇ ਤੋਂ ਹੀ ਪਹਿਲਾਂ ਨਿਕਲੇ ਹਿਮਾਲੇ ਵਾਲ ਪੁਲ ਤੇ ਆ ਇਹ ਸਾਡੇ ਤੋਂ 10 15 ਮਿੰਟ ਪਹਿਲਾਂ ਨਿਕਲੇ ਸੀ ਠੀਕ ਹੈ ਤੇ ਇਧਰੋਂ ਪੋਲਿਆ ਕੱਲੋਂ ਗੱਡੀ ਜਾ ਰਹੀ ਸੀ ਜੋ ਲਾਲੇ ਨੰਗਲ ਦੀਆਂ ਉਹਦੇ ਵਿੱਚ ਉਹਨਾਂ ਨੇ ਗੱਡੀਆਂ ਲਿਆ ਕੇ ਮਾਰੀ ਆ ਇਹ ਆਪਣੀ ਸਾਈਡ ਤੇ ਜਾ ਰਹੇ ਸੀ ਇਹ ਗਲਤ ਜਾ ਰਹੇ ਗੱਡੀ ਵਾਲੇ ਇਹਨਾਂ ਨੇ ਲਿਆ ਕੇ ਮਗਰੋਂ ਮਾਰੀ ਗੱਡੀ ਤੇ ਨੁਕਸਾਨ ਕਰਕੇ ਮਾਰ ਕੇ ਤੇ ਧੂਕੇ ਤੇ ਉਹਨਾਂ ਨੂੰ ਮੁੱਦਿਆਂ ਦੇ ਵਿੱਚ ਛੁੱਟ ਗਏ ਆ ਤੇ ਗੱਡੀ ਲੈ ਕੇ ਖਾਣਾ ਹੋ ਗਿਆ ਇਹ ਸਾਈਕਲ ਤੇ ਜੀ ਬੰਦੇ ਸਨਾਗਤ ਹੋ ਗਏ ਕਿਹੜੇ ਬੰਦੇ ਸਨਾਗਤ ਬੰਦੇ ਨਹੀਂ ਹੋ ਗਏ ਜੀ ਲਾਲੇ ਨੰਗਲ ਦੇ ਬੰਦੇ ਕਿਹੜੀ ਗੱਡੀ ਕਿਹੜੀ ਸੀ ਗੱਡੀ ਵਰਨਾ ਨਹੀਂ ਵਰਨਾ ਨਹੀਂ ਪੁਲਿਸ ਨੇ ਕੀ ਕਰਵੇ ਕੀ ਹੁੰਦਾ ਕਿ ਜੀ ਦੱਸਿਆ ਜੀ ਪੁਲਿਸ ਨੇ ਕਾਰਵਾਈ ਅਜੇ ਹੁਣ ਰਿਪੋਰਟ ਦੇ ਕੇ ਆਏ ਕਾਰਵਾਈ ਤੇ ਹੁਣ ਲਿਆਉਣਗੇ ਤੇ ਫੇਰ ਹੀ ਹੋਣੀ ਹੈ ਜੀ ਕਾਰਵਾਈ ਕੋਈ ਨਹੀਂ ਹੋਈ ਪੋਸਟਮੈਨ ਨੂੰ ਕਰਾਉਣ ਲਈ ਚੱਲੇ ਆਉਣ ਜੀ ਬੱਚੇ ਜੀ ਤਿੰਨ ਦੋ ਲਟਕੀਆਂ ਨੇ ਕਲਟਕਾਏ ਕੀ ਮੰਗ ਕਰਦੇ ਮੰਗੇ ਹੁਣ ਸਾਫ ਹੋਣਾ ਚਾਹੀਦਾ ਮੰਗਦੇ ਹੂ ਜੀ ਐਸਏ ਬਹੁਤ ਸਨੇ ਜੀ ਸਰ ਜਿਹੜੇ ਬਜ਼ੁਰਗਾਂ ਦੀ ਡੈਥ ਹੋਈ ਹੈ ਐਕਸੀਡੈਂਟ ਵਿੱਚ ਕੀ ਹੈ ਮਾਮਲਾ ਜੀ ਮਾਮਲਾ ਐਸੀ ਦਾ ਮਾਮਲਾ ਜੀ ਹਾਂਜੀ ਕੀ ਨਾਮ ਸੀ ਇਹਨਾਂ ਦਾ ਜੀ ਇਹਨਾਂ ਦਾ ਨਾਮ ਹੈਗਾ ਜੀ ਜਸਵੰਤ ਸਿੰਘ ਡਾਕਟਰ ਸੂਰਤਾ ਸਿੰਘ ਵਾਸੀ ਲਾਡਲਵਾਲ ਪੀਐਸ ਡੇਰਾਪਾ ਬਣਾ ਲਾ ਜੀ ਇਸ ਕਮਿਊਨਿਟੀ ਗਾਰਡ ਦੀ ਨੌਕਰੀ ਕਰਦੇ ਹੁਣ ਵਾਲੇ ਹਾਲ ਸਕੂਲ ਦੇ ਵਿੱਚ ਹਾਂਜੀ ਉਸ ਤੋਂ ਵਾਪਸ ਆਤਾ ਆ ਰਹੇ ਸੀ ਉਹਨਾਂ ਨੂੰ ਦਰਬਾਨੀ ਰਾਤ ਜੀ ਜੀ ਤੇ ਆਪਣੇ ਪਿੰਡ ਨਾਲ ਵਾਲੇ ਤੋਂ ਆ ਰਹੇ ਸੀ ਇਧਰੋਂ ਇੱਕ ਵਰਦਾ ਗੱਡੀ ਜਾ ਰਹੀ ਸੀ ਜਿਹੜਾ ਰਸਤੇ ਵਿੱਚ ਇਹਨਾਂ ਦਾ ਸਿੱਟਾ ਹੋ ਗਿਆ ਇਹ ਬਿਜੁੜ ਗਈ ਮੋਤ ਹੋਈ ਸਰ ਮੋਢਲੀ ਕੀ ਜਾਣਕਾਰੀ ਤੇ ਕੋਈ ਲੱਗਦਾ ਗੱਡੀ ਰਾਮਸਾਡ ਵੱਜੀ ਜਾਂ ਕੀ ਹੈ ਜੀ ਆ ਰਹੇ ਸੈਂਟਰ ਤੋਂ ਵੀ ਜਾ ਰਹੇ ਆ ਜਿਹੜੀ ਜਾ ਰਹੇ ਚਾਲਕ ਵੱਜੀ ਹੈ ਜੀ ਅੱਛਾ ਤੇ ਸਰ ਪਤਾ ਲੱਗ ਗਿਆ ਗੱਡੀ ਚਾਲਕ ਕੌਣ ਹੈ ਹਾਂ ਜੀ ਜੋਬਨ ਹੈ ਜੋਬਨ ਆਦਾ ਬਣਾ ਜੀ ਕਿੱਥੋਂ ਦਾ ਹੈ ਇਹ ਲਾਲੇ ਨਗਲ ਦਾ ਜੀ ਕੀ ਮਾਮਲਾ ਦਰਜ ਕੀਤਾ ਗਿਆ ਹੁਣ ਤੱਕ ਇਹਨਾਂ ਦਾ ਮਕਰਬੰਦ ਦਰਜ ਕਰ ਲਿਆ ਜੀ ਅਸੀਂ ਇੰਨੇ ਦਾ ਜੀ ਤੇ ਕੀ ਹੁਣ ਸਾਰੇ ਇਹਨਾਂ ਦਾ ਪੋਸਟਪਾਟ ਕਰਵਾਇਆ ਜਾ ਰਿਹਾ ਪੋਸਟਪਾਟ ਕਰਵਾ ਕੇ ਦੇ ਅਗਲੀ ਤਬਦੀਸ ਆਪਾਂ ਵਿੱਚ ਲੈ ਆਂਦੀ ਜਾਊਗੀ ਸਰ ਜਿਸ ਵਾਹਨ ਦੇ ਨਾਲ ਇਹਨਾਂ ਦਾ ਐਕਸੀਡੈਂਟ ਹੋਇਆ ਔਰ ਖੋ ਗਿਆ ਰਿਕਵਰ ਜਿਹੜਾ ਇਹਨਾਂ ਦਾ ਸਾਈਕਲ ਹੀ ਆ ਜੀ ਉਹ ਰਿਕਵਰ ਕਰ ਲਿਆ ਗੱਡੀ ਰਿਕਵਰ ਕਰਨ ਦੀ ਹੈ ਜੀ